ਕੀ ਗੱਲ ਬਾਤ ਹੈ ਪਾਜੀ ਇਦਾਂ ਗੱਲ ਬਾਤ ਹੋਏ ਪੀ ਸਵੇਰੇ ਨਾਂ بارش ਬੜੀ ਲੱਗੀ ਤੇ ਨਾ ਮੀਂਹ ਬਹੁਤ ਤੇ ਰਹੇ ਸਾਡੇ ਕੋਠੇ ਤੇ ਨਾ ਕੱਚਾ ਵਾ ਉਹ ਮਿੱਟੀ ਡਿੱਗਣ ਡਿਆ ਪਿਆ ਤੇ ਆਪਾਂ ਤੇ ਭੱਜ ਕੇ ਬਾਹਰ ਨਿਕਲ ਲੈ ਬਾਪੂ ਜੀ ਬਜ਼ੁਰਗ ਉਹਨਾਂ ਕੋ ਨਿਕਲਿਆ ਗਿਆ ਨਹੀਂ ਥੱਲੇ ਆ ਗਏ ਹਾਂਜੀ ਥੱਲੇ ਆ ਗਏ ਤੋਂ ਮਿੱਟੀ ਨੇ ਦੱਬੇ ਗਏ ਬੜੀ ਮੁਸ਼ਕਲ ਕੱਢੇ ਆਪਾਂ ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ ਤੇ ਚੂਲਾ ਟੁੱਟ ਗਿਆ ਜੇ ਤੇ ਬਾਹਾਂ ਟੁੱਟ ਗਈ ਜੇ ਤੇ ਸੇਰ ਤੇ ਟਾਂਕੇ ਲੱਗੇ ਫਿਰ ਕਿੰਨੇ ਕੱਢਿਆ ਬਾਹਰ ਹਾਂਜੀ ਆ ਫਿਰ ਪਿੰਨੋ ਦੋ ਮੁੰਡੇ ਆਏ ਪਿੰਡੋਂ ਮੁੰਲਾ ਲਾ ਲਏ ਤੇ ਫਿਰ ਬੜੀ ਮੁਸ਼ਕਲ ਕੱਢਿਆ ਮੈਂ ਤੇ ਤੁਹਾਡੀ ਇਕੱਠੇ ਕਿੱਥੇ ਕੋਟੇ ਬਣੇ ਨੇ ਗ੍ਰਾਂਡਿੰਗ ਨਹੀਂ ਜੀ ਗ੍ਰਾਂਡ ਆ ਜਿੱ ਤੱਕ ਉੱਥੇ ਲਿਸਟ 'ਚ ਨਾ ਆਇਆ ਪਰ ਕੋਈ ਪਤਾ ਨਹੀਂ ਲੱਗਨ ਦਾ ਨਾ ਕੋਈ ਗੌਰ ਕਰਦਾ ਕੇਰ ਇਹਨੂੰ ਕੋਈ ਕਰਨ ਲਿਆ ਗਾਂਢ ਜੀ ਕਿੰਨਾ ਕਨ ਨੁਕਸਾਨ ਆਇਆ ਤੁਹਾਡਾ ਨੁਕਸਾਨ ਹਾਂ ਜੀ ਨੁਕਸਾਨ ਆ ਡਾਏ ਸਭ ਕੁਝ ਸੱਤ ਦੇ ਗਿਆ ਤੇ ਸਭ ਕੁਝ ਜੋ ਘਰ ਕਰ ਪੱਜ ਟੁੱਟ ਭੱਜ ਗਿਆ ਕੀ ਕੀ ਸਮਾਨ ਆਇਆ ਸਮਾਨ ਗਾਰਡਨ ਨਵਾਰੀ ਪੇਟੀ ਪੁੱਟੀ ਤੇ ਪਾਂਡਾ ਟੈਕਰੀ ਟੀਵੀ ਮੰਜੇ ਹੀ ਦੋ ਪੱਖੇ ਹੀ ਦੋ ਹਾਂਜੀ ਟੁੱਟ ਦੇ ਸਭ ਅੰਦਰ ਮੈਂ ਆ ਸੁੱਤਾ ਹੀ ਤੇ ਮੇਰੇ ਨਾਲ ਮਰਾਏ ਬ੍ਰਦਰ ਹੀ ਤੇ ਮਾਰੀ ਮਾਮੀ ਜੀ ਹੀ ਤੇ ਉਹ ਬਾਪੂ ਜੀ ਨਾਲ ਇਹ ਮੜੀ ਹਾਂਜੀ ਕੀ ਮੰਗਣ ਕੇ ਗਿਆ ਹਾਂਜੀ ਕੀ ਮੰਗ ਕਰਦੇ ਸਰਕਾਰ ਮੰਗ ਇਹੀ ਕਰਦੇ ਆ ਸਾਡੇ ਸਰਕਾਰ ਕੋ ਮੰਗੇ ਆ ਆਪੇ ਸਾਡੇ ਮਦਦ ਕੀਤੀ ਜਾਏ ਸਾਡੇ ਕੋਠੇ ਪਾਇ ਜਾਣ ਜੀ ਕੀ ਗੱਲ ਬਈ ਇਹ ਨਾ ਪੁੱਤ ਮੈਂ ਵਰੀਆ ਤੇ ਮੁੰਡੇ ਦੇ ਫੋਨ ਕੀਤਾ ਸਾਨੂੰ ਪਪਾ ਪਾ ਸਾ ਅਸੀਂ ਥੱਲੇ ਆ ਗਏ ਕੋਠਾ ਠਾਠ ਗਿਆ ਸਾਡਾ ਜੇ ਗਰਾਊਂਡ ਮਿਲੀ ਹੁੰਦੀ ਤੇ ਇਹ ਕੰਮ ਕਰਨ ਨੂੰ ਹੋਣਾ ਕਿੰਨੇ ਵਜੇ ਘਟਣਾ ਕਿੰਨੇ ਵਜੇ ਡਿੱਗਾ ਸਰਬੋਤਮ ਇਹ 7 ਵਜੇ ਤੇ ਕੋਈ ਕੋਈ ਨਾ ਟੱਲ ਕੇ ਇਹ ਪੁਆ ਕੰਡਾਈ ਪੜੇ ਵਾ ਪਤੀਆ ਪੜੇ ਵਾ ਹੀ ਮੇਰਾ ਤੇ ਦੋਵੇਂ ਹੀ ਪਤੀਆ ਮੇਰਾ ਤੇ ਪਰਜਾਈ ਮੇਰੀ ਤੇ ਪਾਪੂ ਵੀ ਤਿੰਨੇ ਜੜੇ ਹਾਂਜੀ ਗ੍ਰਾਂਡ ਪਰੀ ਨਹੀਂ ਆ ਗਈ ਗ੍ਰਾਂਡ ਪਰੀ ਮਿਲੀ ਨਹੀਂ ਨੀ ਜੇ ਨਾਲ ਜੇ ਮਿਲਦੀ ਤੇ ਇਦਾਂ ਕੰਨ ਹੁੰਦਾ ਦਿੰਦੇ ਤੇ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਤਾਂ ਬਹੁਤ ਪੁੱਤ ਹੋਇਆ ਵਿਚਾਰਿਆਂ ਦਾ ਪੱਧਰ ਹੀ ਹੋ ਗਿਆ ਕੁਝ ਨਹੀਂ ਰਿਹਾ ਵਿਚਾਰਿਆਂ ਦਾ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ ਮੰਗਵਾ ਕਰਦੇ ਆ ਵੀ ਜੋ ਗਰੀਬ ਦੀ ਮਜਦਦ ਕੰਨ ਕਰ ਬਰ ਬਣੇ ਵਿਚਾਰੇ ਦਾ ਕੁਝ ਬਣਾਉਣ ਹਾਂਜੀ ਵਸ ਤੋਂ ਬਾਅਦ ਗਰੀਬ ਦਾ ਇਲਾਜ ਕਰਾਉਣ ਵਿਚਾਰੇ ਦਾ ਯੂਸਫ ਪੇਸ਼ੈਂਟ ਪਿੰਡ ਚਬਕਰੇ ਤੋਂ ਇਹ ਦਾ ਘਰ ਬੇਸਿਕਲੀ ਮਿੱਟੀ ਦਾ ਘਰ ਸੀਗਾ ਉਹ ਛੱਤ ਉੱਪਰगिर ਗਈ ਤੇ ਇਹਦੇ ਪੋਲੀਟ੍ਰੋਮਾ ਆਇਆ ਵਾ ਮਤਲਬ ਆ ਬੈਸ ਜੰਰੀ ਵੀ ਹੈਗੀ ਐਬਡੋਮਨਲ ਇੰਜਰੀ ਵੀ ਹੈਗੀ ਹੈਡ ਇੰਜਰੀ ਵੀ ਹੈਗੀ ਐ ਤੇ ਤੇ ਐਕਸਟ੍ਰੀਮਿਟੀ ਚ ਫਲੈਕਚਰ ਹੈਗੇ ਐ ਤੇ ਅਸੀਂ ਫਸਟ ਏਡ ਕਿ ਦਿੱਤੀ ਇਹਨਾਂ ਦੇ ਪਿਛੇ ਉਹ ਐਕਸ ਰੇ ਕਰਾਤੇ ਆ ਤੇ ਆ ਵੀ ਫਲੂਇਡਸ ਐਂਡ ਟ੍ਰੀਟਮੈਂਟ ਸਾਰਾ ਕੁਝ ਸ਼ੁਰੂ ਕਰਤਾ ਵਾ ਉਸ ਤੋਂ ਬਾਅਦ ਦੇਖਦੇ ਹਾਂ ਕਿ ਕਿਹੜੇ ਸੱਟ ਆਏਗੇ ਚੈਸ ਇੰਜਰੀ ਤੇ ਉਹ ਫੀਲ ਹੋ ਰਿਹਾ ਮਤਲਬ ਮੈਂ ਐਗਜ਼ਾਮਨ ਕੀਤਾ ਚੈਸ ਚ ਹੱਡੀ ਛਾਤੀ ਦੀ ਟੁੱਟੀ ਹੋਈ ਹੈ ਉਹ ਇੱਕ ਵਾਰ ਅਲਟਰਾਸਾਊਂਡ ਵੀ ਕਰਾ ਕੇ ਦੇਖਾਂਗੇ ਤੇ ਇਹ ਫ੍ਰੀਮਰਾਈ ਫ੍ਰੈਕਚਰ ਲੱਗ ਰਿਹਾ। ਘਰ ਦੇ ਕੈਮ ਮੈਂਬਰ ਨੇ ਕਿਹਾ ਕਿ ਕਿੰਨੇ ਘੰਟੇ ਸੁੱਤੇ ਘਰੇ ਅੰਦਰ ਵਿੱਚ। ਮੈਂ ਇਹਨੇ 3 ਮਿੰਨਿਟ ਸੁੱਤੇ ਸੀਗੇ ਪਰ ਸੱਟ ਜਿੰਨੇ ਇਹਨਾਂ ਨੇ ਲੱਗੀ ਜਾ। ਹਾਂਜੀ। ਇਹਨੂੰ ਕੌਣ ਲੈ ਕੇ ਆਇਆ? ਆ ਇਹਨੂੰ ਐਮਬੂਲੈਂਸ ਤੋਂ ਲੈ ਆਇਆ ਐਮਬੂਲੈਂਸ ਤੋਂ। ਉਹ ਕੀ ਆ ਗਿਆ? ਪੇਸ਼ੈਂਟ ਸਟੇਬਲ ਹੈ। ਪੇਸ਼ੈਂਟ ਠੀਕ ਹੈ 98% ਦੇ ਦੀ ਆਕਸੀਜਨ ਆ ਰਹੀ ਹੈ। ਬੀਪੀ ਵੀ ਠੀਕ ਹੈ 110/70 ਬੀਪੀ।